ਕਹਿੰਦੇ ਨੇ ਮਨੁੱਖ ਜੋ ਚੋਟੀ ਦੇ ਸਿਆਣੇ ਨੇ, ਇਹ ਚੌਦਾਂ ਪੰਦਰਾਂ ਫੀਸਦੀ ਜਾਗੇ ਹੋਏ ਨੇ, ਯਾਨੀ ਪਚਾਸੀ ਫੀਸਦੀ ਮਨੁੱਖ ਦਾ ਮਨ ਸੁੱਤਾ ਪਿਆ ਹੈ, ਸੁੱਤਾ ਪਿਆ। ਪਸ਼ੂਆਂ ਨਾਲੋਂ ਅੱਗੇ ਹੈ, ਕਿਉਂਕਿ ਪਸ਼ੂਆਂ ਨਾਲੋਂ ਜ਼ਿਆਦਾ ਜਾਗਿਆ ਹੋਇਆ ਹੈ। ਤੋ ਜ਼ਿਆਦਾ ਜਾਗਿਆ ਤੇ ਜ਼ਿਆਦਾ ਸਮਝ ਹੈ। ਪਸ਼ੂ ਨੂੰ ਇਤਨੀ ਸਮਝ ਨਹੀਂ ਹੈ, ਜਾਗਣ ਤੇ ਹੀ ਸਮਝ ਪੈਂਦੀ ਹੈ। ਮਨੁੱਖ ਜ਼ਿਆਦਾ ਜਾਗਿਆ ਹੋਇਆ ਹੈ, ਪਰ ਇਹ ਜਾਗਿਆ ਹੈ ਧਨ ਦੇ ਪ੍ਰਤੀ, ਧਰਮ ਦੇ ਪ੍ਰਤੀ ਨਹੀਂ। ਇਹ ਜਾਗਿਆ ਹੈ ਪਦਾਰਥਾਂ ਦੇ ਪ੍ਰਤੀ, ਪਰਮਾਤਮਾ ਦੇ ਪ੍ਰਤੀ ਨਹੀਂ। ਇਹ ਜਾਗਿਆ ਹੈ ਪਰਿਵਾਰ ਦੇ ਪ੍ਰਤੀ, ਨਿਰੰਕਾਰ ਦੇ ਪ੍ਰਤੀ ਨਹੀਂ। ਪਸ਼ੂ ਨੂੰ ਪਰਿਵਾਰ ਦੀ ਸਮਝ ਵੀ ਨਹੀਂ, ਪਦਾਰਥਾਂ ਦੀ ਵੀ ਸਮਝ ਨਹੀਂ, ਮਨੁੱਖ ਨੂੰ ਸਮਝ ਹੈ। ਇਹ ਸੋਨਾ ਹੈ, ਚਾਂਦੀ ਹੈ, ਹੀਰਾ ਹੈ, ਮੋਤੀ ਹੈ, ਮਨੁੱਖ ਨੂੰ ਸਮਝ ਹੈ, ਪਸ਼ੂ ਨੂੰ ਨਹੀਂ ਹੈ। ਇਹ ਮਾਂ ਹੈ, ਭੈਣ ਹੈ, ਨਾਨੀ ਹੈ, ਮਾਸੀ ਹੈ, ਇਹ ਦਾਦੀ ਹੈ, ਇਹ ਦਾਦਾ ਹੈ, ਚਾਚਾ ਹੈ, ਤਾਇਆ ਹੈ, ਮਨੁੱਖ ਨੂੰ ਸਮਝ ਹੈ, ਪਸ਼ੂ ਨੂੰ ਸਮਝ ਨਹੀਂ ਹੈ। ਜ਼ਿਆਦਾ ਜਾਣਦਾ ਹੈ, ਪਸ਼ੂ ਇਤਨਾ ਨਹੀਂ ਜਾਣਦਾ, ਕਿਉਂਕਿ ਜ਼ਿਆਦਾ ਜਾਗਿਆ ਹੈ। ਭਾਵੇਂ ਜ਼ਿਆਦਾ ਜਾਗਿਆ ਪਰ ਪੂਰਾ ਜਾਗਿਆ ਨਹੀਂ ਹੈ। ਤੇ ਜਾਗੇ ਹੋਏ ਦੀਆਂ ਲੋੜਾਂ ਹੁੰਦੀਆਂ ਨੇ, ਸੁੱਤੇ ਦੀਆਂ ਲੋੜਾਂ ਨਹੀਂ। ਹੁਣ ਮੈਂ ਅਰਜ਼ ਕਰਾਂ, ਚੂੰਕਿ ਪੱਥਰ ਟੋਟਲੀ ਸੁੱਤਾ ਹੋਇਆ, ਕੋਈ ਲੋੜ ਨਹੀਂ। ਬਨਸਪਤੀ ਥੋੜੀ ਜਿਹਾ ਜਾਗ ਗਈ ਹੈ ਤਾਂ ਲੋੜ ਹੈ, ਪਾਣੀ ਚਾਹੀਦਾ। ਪਸ਼ੂ ਉਸ ਨਾਲੋਂ ਜ਼ਿਆਦਾ ਜਾਗ ਗਿਆ ਹੈ, ਤਾਂ ਨਿਰੀ ਪਿਆਸ ਵੀ ਨਹੀਂ ਹੈ, ਭੁੱਖ ਵੀ ਹੈ, ਆਵਾਜ਼ ਵੀ ਹੈ, ਜ਼ਿਆਦਾ ਜਾਗ ਗਿਆ। ਮਨੁੱਖ ਦਾ ਮਨ ਵਿਕਸਿਤ ਹੋਇਆ ਹੈ ਸਰੀਰਕ ਲੋੜਾਂ ਦੇ ਨਾਲ ਨਾਲ ਇਹਦੇ ਮਨ ਦੀਆਂ ਲੋੜਾਂ ਵੀ, ਇਹ ਭੁੱਖ ਵੀ ਪੈਦਾ ਹੋ ਗਈ। ਵਿਕਸਿਤ ਮਨ ਪਸ਼ੂ ਕੋਲ ਨਹੀਂ ਹੈ, ਇਸ ਵਾਸਤੇ ਪਸ਼ੂ ਨੂੰ ਮਨੋਰੰਜਨ ਦੇ ਸਾਧਨ ਨਹੀਂ ਚਾਹੀਦੇ। ਪਸ਼ੂ ਬੋਰ ਵੀ ਨਹੀਂ ਆਉਂਦਾ, ਪਸ਼ੂ ਬੇਚੈਨ ਵੀ ਨਹੀਂ ਆਉਂਦਾ। ਬੇਚੈਨ ਹੋਣ ਵਾਸਤੇ ਮਨ ਚਾਹੀਦਾ, ਜਾਗਰਤੀ ਚਾਹੀਦੀ ਹੈ, ਉਹ ਇਤਨਾ ਨਹੀਂ ਜਾਗਿਆ। ਪਸ਼ੂ ਮਾਨਸਿਕ ਤਲ ਤੇ ਦੁਖੀ ਵੀ ਨਹੀਂ ਆਉਂਦਾ, ਇਸ ਵਾਸਤੇ ਉਹਨੂੰ ਕੋਈ ਮਨੋਰੰਜਨ ਨਹੀਂ ਚਾਹੀਦਾ, ਰੰਗ ਤਮਾਸ਼ੇ ਨਹੀਂ ਚਾਹੀਦੇ, ਉਹਨੂੰ ਖੇਲ ਖਿਲੌਣੇ ਨਹੀਂ ਚਾਹੀਦੇ, ਜਾਗਿਆ ਹੀ ਨਹੀਂ ਇਤਨਾ। ਮਨੁੱਖ ਦਾ ਮਨ ਜ਼ਿਆਦਾ ਜਾਗਿਆ ਔਰ ਚੋਟੀ ਦੇ ਜੋ ਸਿਆਣੇ ਮਨੁੱਖ, ਦਾਰਸ਼ਨਿਕ, ਚਿੰਤਕ, ਅਜ਼ੀਮ ਸ਼ਾਇਰ, ਕਵੀ, ਇਹ ਆਮ ਮਨੁੱਖਾਂ ਨਾਲੋਂ ਜ਼ਿਆਦਾ ਜਾਗੇ ਹੋਣਦੇ ਨੇ। ਤੇ ਧਿਆਨ ਨਾਲ ਸੁਣਨਾ, ਆਮ ਮਨੁੱਖਾਂ ਨਾਲੋਂ ਜ਼ਿਆਦਾ ਬੇਚੈਨ ਹੁੰਦਾ, ਜ਼ਿਆਦਾ ਪਰੇਸ਼ਾਨ ਹੁੰਦਾ। ਜ਼ਿਆਦਾ ਬੇਚੈਨੀ, ਜ਼ਿਆਦਾ ਪਰੇਸ਼ਾਨੀ ਇਸ ਗੱਲ ਦਾ ਸਬੂਤ ਹੈ ਮਨ ਜ਼ਿਆਦਾ ਜਾਗਿਆ, ਕਿਧਰੇ ਵੀ ਨਹੀਂ ਲੱਗਦਾ, ਕਿਧਰੇ ਵੀ ਨਹੀਂ ਲੱਗਦਾ, ਕਿਧਰੇ ਵੀ ਨਹੀਂ ਟਿਕਦਾ, ਕਿਧਰੇ ਵੀ ਨਹੀਂ ਟਿਕਦਾ। ਕਿਤਨਾ ਧਨ ਕਮਾ ਲਵੇ ਨਹੀਂ ਟਿਕਦਾ, ਨਾ ਰੂਪ ਦੇ ਟਿਕਦਾ, ਨਾ ਰੰਗ ਦੇ ਟਿਕਦਾ, ਨਾ ਪਰਿਵਾਰ ਦੇ ਟਿਕਦਾ, ਨਾ ਸੰਸਾਰ ਦੇ ਟਿਕਦਾ, ਨਾ ਰੰਗ ਤਮਾਸ਼ਿਆਂ ਟਿਕਦਾ।
ਔਰ ਮਨੁੱਖ ਹੈਰਾਨ ਹੋ ਜਾਂਦਾ, ਕਿਉਂ ਨਹੀਂ ਟਿਕਦਾ? ਤੋ ਗੁਰਬਾਣੀ ਜਵਾਬ ਦਿੰਦੀ ਏ, ਇਹ ਟਿਕੇਗਾ ਉਦੋਂ ਜਦ ਘਰ ਪਹੁੰਚੇਗਾ। ਰਸਤੇ ਦੇ ਵਿੱਚ ਪੜਾਅ ਨੇ, ਇਹ ਨਹੀਂ ਟਿਕ ਸਕਦਾ। ਪੜਾਅ ਵਕਤੀ ਤੌਰ ਤੇ ਥੋੜਾ ਜਿਹਾ ਵਿਸ਼ਰਾਮ, ਸਭ ਪੜਾਅ ਨੇ। ਪਰਿਵਾਰ ਮਿਲ ਗਏ, ਪਦਾਰਥ ਮਿਲ ਗਏ ਨੇ, ਧਨ ਸੰਪਦਾ ਮਿਲ ਗਈ, ਸਭ ਪੜਾਅ ਨੇ, ਘਰ ਨਹੀਂ ਹੈ, ਘਰ ਨਹੀਂ ਹੈ। ਪੜਾਅ ਦੇ ਤੇ ਥੋੜਾ ਜਿਹਾ ਵਿਸ਼ਰਾਮ ਹੋ ਸਕਦਾ, ਟਿਕਾਣਾ ਨਹੀਂ ਹੋ ਸਕਦਾ। ਤੋ ਘਰ ਕਿਹੜਾ ਹੈ? ਸੋ ਦਰ ਕੇਹਾ, ਸੋ ਘਰ ਕੇਹਾ, ਜਿਤ ਬੈ ਸਰਬ ਸਮਾਲੇ। ਮੁਕਾਮ ਉਹੀ ਏਕ ਹੈ, ਸਾਰਿਆਂ ਦਾ ਘਰ ਉਹ ਇੱਕ ਪਰਮਾਤਮਾ ਹੈ, ਉਹੀ ਘਰ ਹੈ। ਮੁਕਾਮ ਉਹੀ ਏਕ ਹੈ, ਨਾਨਕਾ ਸੱਚ ਬਗੋਏ। ਮਹਾਰਾਜ ਕਹਿੰਦੇ ਨੇ ਮੈਂ ਸੱਚ ਕਹਿ ਰਿਹਾ, ਸਾਰਿਆਂ ਦਾ ਘਰ ਪਰਮਾਤਮਾ ਹੈ। ਜਿਤਨੇ ਚਿਰ ਤੱਕ ਮਨ ਪਰਮਾਤਮਾ ਤੱਕ ਨਹੀਂ ਪਹੁੰਚਦਾ, ਇਹ ਬੇਚੈਨ ਰਹੇਗਾ, ਪਰੇਸ਼ਾਨ ਰਹੇਗਾ, ਦੁਖੀ ਰਹੇਗਾ, ਸੰਤਾਪਗ੍ਰਸਤ ਰਹੇਗਾ, ਰੋਗੀ ਰਹੇਗਾ, ਸੋਗੀ ਰਹੇਗਾ, ਨਹੀਂ ਮਿਟੇਗਾ ਜਿੰਨੇ ਚਿਰ ਤੱਕ ਇਹ ਘਰ ਦੇ ਵਿੱਚ ਨਹੀਂ ਪਹੁੰਚਦਾ। ਤੋ ਗੁਰਬਾਣੀ ਆਵਾਜ਼ ਮਾਰਦੀ ਹੈ, ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ। ਦੋ ਲਫ਼ਜ਼ ਸੁਣ ਲੈਣਾ, ਮੈਂ ਸਮਾਪਤ ਕਰਾਂ। ਤਨ ਸ਼ਮਸ਼ਾਨ ਤੱਕ ਪਹੁੰਚੇ, ਉਸ ਤੋਂ ਪਹਿਲੇ ਮਨ ਭਗਵਾਨ ਤੱਕ ਪਹੁੰਚ ਜਾਏ, ਯਾਤਰਾ ਸਫਲ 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 ਭਈ ਸਫਲ ਯਾਤਰਾ, ਆਵਣ ਜਾਣ ਰਹੇ ਮਿਲੇ ਸਾਦਾ। ਤਨ ਕਬਰ ਤੱਕ ਪਹੁੰਚੇ, ਉਸ ਤੋਂ ਪਹਿਲੇ ਮਨ ਖੁਦਾ ਤੱਕ ਪਹੁੰਚ ਜਾਏ, ਯਾਤਰਾ ਸਫਲ। ਪਰ ਹਰ ਜਨਮ ਦੇ ਵਿੱਚ ਕੀ ਹੁੰਦਾ ਹੈ? ਤਨ ਤੇ ਸ਼ਮਸ਼ਾਨ ਤੱਕ ਪਹੁੰਚ ਜਾਂਦਾ ਹੈ, ਮਨ ਭਗਵਾਨ ਤੱਕ ਨਹੀਂ ਪਹੁੰਚਦਾ, ਯਾਤਰਾ ਅਧੂਰੀ ਰਹਿ ਜਾਂਦੀ ਹੈ। ਮਨੁੱਖ ਅਧੂਰਾ ਜੰਮਦਾ ਹੈ, ਅਧੂਰਾ ਜੀਵਦਾ ਹੈ, ਫਿਰ ਅਧੂਰਾ ਮਰ ਜਾਂਦਾ ਹੈ। ਇਹ ਗੱਲ ਵੱਖਰੀ, ਅਗਲੇ ਮੋਹਰ ਲਾ ਦਿੰਦੇ ਨੇ ਫਲਾਣਾ ਪੂਰਾ ਹੋ ਗਿਆ, ਪੂਰਾ ਹੋ ਗਿਆ। ਖਾਕ ਪੂਰਾ ਹੋਇਆ ਨਹੀਂ, ਪੂਰਾ ਹੋਇਆ, ਮਰਿਆ, ਅੱਗੋਂ ਫਿਰ ਜਨਮ ਲਏਗਾ, ਕੋਈ ਪੂਰਾ ਨਹੀਂ ਹੋਇਆ। ਪੂਰਾ ਤੇ ਤਾਂ ਹੁੰਦਾ ਕਿ ਤਨ ਸ਼ਮਸ਼ਾਨ ਤੱਕ ਪਹੁੰਚੇ, ਉਸ ਤੋਂ ਪਹਿਲੇ ਮਨ ਭਗਵਾਨ ਤੱਕ ਪਹੁੰਚ ਜਾਏ, ਪੂਰਾ ਹੋ ਗਿਆ। ਤੇ ਤੁਸੀਂ ਆਖੋਗੇ ਪਰਮਾਤਮਾ ਤੱਕ ਪਹੁੰਚਣ ਦਾ ਵਸੀਲਾ, ਪੂਰੇ ਹੋਣ ਦਾ ਵਸੀਲਾ, ਪੂਰਾ ਪ੍ਰਭ ਆਰਾਧਿਆ, ਪੂਰਾ ਜਾਂ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਪੂਰੇ ਦੇ ਗੁਣ ਗਾਉਂਦਿਆਂ ਗਾਉਂਦੇ ਮਨੁੱਖ ਪੂਰਾ ਹੁੰਦਾ, ਉਸ ਤੋਂ ਪਹਿਲੇ ਨਹੀਂ ਆਉਂਦਾ। ਮਰ ਕੇ ਕੋਈ ਪੂਰਾ ਨਹੀਂ ਆਉਂਦਾ। ਪੂਰੇ ਦੇ ਗੁਣ ਗਾਉਂਦਿਆਂ ਗਾਉਂਦਿਆਂ ਜਦ ਪੂਰੇ ਦੇ ਗੁਣ ਮਿਲ ਜਾਂਦੇ ਨੇ, ਮਨੁੱਖ ਦਾ ਮਨ ਪੂਰਾ ਹੋ ਜਾਂਦਾ ਹੈ। ਮਨ ਪੂਰਾ ਹੋ ਗਿਆ, ਅਜੇ ਤਨ ਤੇ ਸ਼ਮਸ਼ਾਨ ਤੱਕ ਨਹੀਂ ਪਹੁੰਚਿਆ, ਮਨ ਭਗਵਾਨ ਤੱਕ ਪਹੁੰਚ ਗਿਆ, ਇਹਨੂੰ ਕਹਿੰਦੇ ਨੇ ਜੀਵਨ ਮੁਕਤ। ਇਹ ਤੇ ਜੀਵਨ ਮੁਕਤ ਹੋ ਗਿਆ। ਕਹਿਤ ਕਬੀਰ ਜੋ ਹਰ ਧਿਆਵੇ ਜੀਵਤ ਬੰਧਨ ਤੋਰੇ, ਪ੍ਰਭ ਕੀ ਆਗਿਆ ਆਤਮ ਹਿਤਾਵੇ, ਜੀਵਨ ਮੁਕਤ ਸੋ ਕਹਾਵੇ। ਧਿਆਨ ਨਾਲ ਸੁਣਨਾ, ਜੋ ਜੀਵਦਿਆਂ ਜੀ ਮੁਕਤ ਨਹੀਂ ਹੋਇਆ, ਮਰ ਕੇ ਕੋਈ ਮੁਕਤ ਨਹੀਂ ਆਉਂਦਾ।
ਜੀਵਦਿਆਂ ਜੇ ਜਿਹਦਾ ਮਨ ਪਰਮਾਤਮਾ ਤੱਕ ਨਹੀਂ ਪਹੁੰਚਿਆ, ਮਰ ਕੇ ਕਿਸ ਤਰ੍ਹਾਂ ਪਹੁੰਚੇਗਾ? ਮਰ ਕੇ ਅਗਲਾ ਜਨਮ ਫਿਰ ਮਿਲੇਗਾ। ਜੁਗ ਜੁਗ ਮੇਰ ਸ਼ਰੀਰ ਕਾ ਵਾਸ਼ਨਾ ਬੱਧਾ ਆਵੇ ਜਾਏ। ਜਿਹੋ ਜਿਹੀਆਂ ਦੀ ਵਾਸ਼ਨਾ ਦੇ ਵਿੱਚ ਮਨ ਰਿਹਾ, ਇਹਨੂੰ ਫਿਰ ਚੋਲਾ ਮਿਲ ਜਾਏਗਾ, ਇਹਨੂੰ ਫਿਰ ਸਰੀਰ ਮਿਲ ਜਾਏਗਾ, ਫਿਰ ਯਾਤਰਾ। ਜਮ ਜਮ ਮਰੇ ਮਰੇ ਫਿਰ ਜੰਮੇ, ਬਹੁਤ ਸਜ਼ਾਏ ਪਿਆ ਦੇਸ ਲੰਮੇ। ਇਹ ਮਰਿਆ ਪੂਰਾ ਨਹੀਂ ਹੋਇਆ। ਪੂਰਾ ਹੋਣਾ ਕੀ ਹੁੰਦਾ ਹੈ? ਤਨ ਸ਼ਮਸ਼ਾਨ ਤੱਕ ਪਹੁੰਚੇ, ਉਸ ਤੋਂ ਪਹਿਲੇ ਮਨ ਭਗਵਾਨ ਤੱਕ ਪਹੁੰਚ ਜਾਏ, ਪੂਰਾ ਹੈ। ਤਨ ਕਬਰ ਤੱਕ ਪਹੁੰਚੇ, ਉਸ ਤੋਂ ਪਹਿਲੇ ਮਨ ਖੁਦਾ ਤੱਕ ਪਹੁੰਚ ਜਾਏ। ਤਨ ਦਾ ਘਰ ਕਬਰ ਹੈ। ਬਾਬਾ ਫਰੀਦ ਕਹਿ ਰਹੇ ਨੇ, ਗੋਰ ਨਿਮਾਣੀ ਛੱਡ ਕਰੇ ਨਿਗਰਿਆ ਘਰ ਆਓ। ਐ ਨਿਥਾਵਿਆਂ ਸਰੀਰ ਆਪਣੇ ਘਰ ਆ, ਤੇਰਾ ਘਰ ਗੋਰ ਹੈ, ਕਬਰ ਹੈ। ਗੋਰ ਨਿਮਾਣੀ ਛੱਡ ਕਰੇ ਨਿਗਰਿਆ ਘਰ ਆਓ, ਸਰ ਪਰ ਮੈਥੇ ਆਵਣਾ ਮਰਨੋਂ ਨਾ ਡਰਿਆ। ਕਿਉਂ ਮਰਨ ਤੋਂ ਡਰਦਾ ਹੈ ਤਨ? ਤੇਰਾ ਘਰ ਕਬਰ ਹੀ ਔਰ ਕੋਈ ਨਹੀਂ, ਤੇਰਾ ਘਰ ਸ਼ਮਸ਼ਾਨ ਘਾਟ ਹੈ, ਹੋਰ ਕੋਈ ਵੀ ਨਹੀਂ। ਲੇਕਿਨ ਤਨ ਸ਼ਮਸ਼ਾਨ ਤੱਕ ਪਹੁੰਚੇ, ਉਸ ਤੋਂ ਪਹਿਲੇ ਮਨ ਭਗਵਾਨ ਤੱਕ ਪਹੁੰਚੇ। ਤਨ ਕਬਰ ਤੱਕ ਪਹੁੰਚੇ, ਉਸ ਤੋਂ ਪਹਿਲੇ ਮਨ ਖੁਦਾ ਤੱਕ ਪਹੁੰਚੇ, ਉਸ ਨੂੰ ਕਹਿੰਦੇ ਨੇ ਜੀਵਨ ਮੁਕਤ। ਔਰ ਜੋ ਜੀਵਨ ਮੁਕਤ ਨਹੀਂ ਹੋਇਆ, ਉਹ ਮਰ ਕੇ ਮੁਕਤ ਨਹੀਂ ਹੁੰਦਾ। ਔਰ ਜੋ ਜੀਵਨ ਮੁਕਤ ਹੋ ਗਿਆ, ਯਾਤਰਾ ਸਫਲ ਹੋ ਗਈ। ਸਫਲ ਸਫਲ ਭਈ ਸਫਲ ਯਾਤਰਾ, ਆਉਣ ਜਾਣ ਰਹੇ ਮਿਲੇ ਸਾਦਾ। ਤਾਂ ਹੁਣ ਜੀਵਨ ਮੁਕਤ ਕਿਵੇਂ ਹੋਈ ਹੈ? ਜਿਤ ਦੁਆਰੇ ਉਬਰੇ ਤਿੱਥੇ ਲਿਓ ਬਾਰ। ਜਿਸ ਦਰਵਾਜ਼ੇ ਤੋਂ ਸਾਡਾ ਆਣਾ ਹੋਇਆ, ਜਿਸ ਦਰ ਤੋਂ, ਪ੍ਰਕਾਸ਼ ਘਰ ਹੈ, ਸ਼ਬਦ ਦਰ ਹੈ। ਸ਼ਬਦ ਤੋਂ ਹੀ ਸਾਰਾ ਸੰਸਾਰ ਆਇਆ, ਸਾਰਾ ਖੁਲਾਸਾ ਆਪ ਸਰਵਨ ਕਰ ਚੁੱਕੇ ਹੋ। ਇਸ ਵਾਸਤੇ ਅੱਧਾ ਮਿੰਟ, ਜੋ ਪ੍ਰਕਾਸ਼ ਦੇ ਰੂਪ ਦੇ ਵਿੱਚ ਪ੍ਰਮਾਤਮਾ ਹੈ, ਉਹੀ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ, ਔਰ ਜੋ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ, ਉਹੀ ਪ੍ਰਕਾਸ਼ ਦੇ ਰੂਪ ਦੇ ਵਿੱਚ ਪ੍ਰਮਾਤਮਾ ਹੈ। ਨਾਨਕ ਸੋ ਦੇ ਸਿਮਰਤ ਵੇਦ, ਪਾਰ ਬ੍ਰਹਮ ਗੁਰੂ ਨਾਹੀ ਦੇ। ਇੱਕੋ ਨੇ, ਦਰ ਤੇ ਘਰ। ਦਰ ਦਰਵਾਜ਼ਾ ਘਰ ਤੋਂ ਅਲੱਗ ਨਹੀਂ ਆਉਂਦਾ, ਪਰ ਦਰਵਾਜ਼ਾ ਆਉਣ ਜਾਣ ਵਾਸਤੇ ਆਉਂਦਾ ਹੈ, ਬੈਠਣ ਵਾਸਤੇ ਨਹੀਂ ਆਉਂਦਾ। ਦਰਵਾਜ਼ਾ ਬੈਠਣ ਵਾਸਤੇ ਨਹੀਂ ਆਉਂਦਾ। ਅਸੀਂ ਗੁਰੂ ਨੂੰ ਗੁਰੂ ਦੁਆਰਾ ਕਹਿੰਦੇ ਹਾਂ। ਇਹ ਗੱਲ ਵੱਖਰੀ, ਇਹਨਾਂ ਦੇਸ਼ਾਂ 'ਚ ਗੁਰੂ ਘਰ ਕਹਿਣ ਲੱਗ ਪਏ ਨੇ। ਗੁਰੂ ਦੁਆਰਾ ਗੁਰੂ ਦੁਆਰ ਹੈ, ਗੁਰੂ ਦੁਆਰੇ ਹੋਏ ਸੋਝੀ ਪਾਇਸੀ, ਗੁਰੂ ਦਰਵਾਜ਼ਾ ਹੈ। ਸ਼ਬਦ ਦੇ ਜਪ ਨਾਲ ਹੀ ਪ੍ਰਕਾਸ਼ ਹੋਏਗਾ, ਦਰਵਾਜ਼ੇ ਤੋਂ ਲੰਘ ਕੇ ਹੀ ਮਨੁੱਖ ਪ੍ਰਮਾਤਮਾ ਤੱਕ ਪਹੁੰਚੇਗਾ। ਗੁਰੂ ਦਰ ਹੈ, ਪ੍ਰਮਾਤਮਾ ਘਰ ਹੈ।
ਪਰਮਾਤਮਾ ਰੂਪੀ ਘਰ ਦਾ ਗੁਰੂ ਦਰ ਹੈ। ਹੁਣ ਮੈਂ ਅਰਜ਼ ਕਰਾਂ, ਇਹ ਦੋਵੇਂ ਅਲੱਗ ਨਹੀਂ ਨੇ। ਨਾਨਕ ਸੋ ਦੇ ਸਿਮਰਤ ਵੇਦ, ਪਾਰ ਬ੍ਰਹਮ ਗੁਰੂ ਨਾਹੀ ਭੇਦ। ਜੋ ਪ੍ਰਕਾਸ਼ ਦੇ ਰੂਪ ਦੇ ਵਿੱਚ ਪ੍ਰਮਾਤਮਾ ਹੈ, ਉਹੀ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ, ਔਰ ਜੋ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ, ਉਹੀ ਪ੍ਰਕਾਸ਼ ਦੇ ਰੂਪ ਦੇ ਵਿੱਚ ਪ੍ਰਮਾਤਮਾ ਹੈ। ਦਰਵਾਜ਼ੇ ਤੋਂ ਲੰਘ ਕੇ ਘਰ ਦੇ ਜਾਣਾ ਪਏਗਾ। ਕਿਵੇਂ ਲੰਘੀਏ, ਕਿਵੇਂ ਘਰ ਪਹੁੰਚੀਏ, ਇਹ ਸਾਰਾ ਖੁਲਾਸਾ ਕੱਲ ਤੁਹਾਡੇ ਸਾਹਮਣੇ ਰੱਖਾਂਗੇ। ਇੱਥੇ ਹੀ ਸਮਾਪਤੀ।
ਇੱਕ ਪਾਪ ਨੂੰ ਧੋਂਦਿਆਂ ਧੋਂਦਿਆਂ ਵੀ ਦਸ ਪਾਪ ਕਰ ਬੈਠੇਗਾ, ਦਸਾਂ ਗੁਨਾਹਾਂ ਨੂੰ ਧੋਂਦਿਆਂ ਧੋਂਦਿਆਂ ਸੌ ਕਰ ਬੈਠੇਗਾ। ਤੂੰ ਆ ਜਾ। ਤੇ ਆਣਾ ਕੀ ਹੈ? ਸੁਰਤ ਦਾ ਮਨ ਨੂੰ ਕਾਲ ਦੇ ਚੋਂ ਕੱਢ ਕੇ ਅਕਾਲ ਨਾਲ ਜੋੜਨਾ। ਤੇ ਵਿਧੀ ਕੀ ਹੈ? ਏਕ ਸ਼ਬਦ ਲਿਵ ਲਾਵੇ। ਤੇ ਫਿਰ ਹੋਵੇਗਾ ਕਿ ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰਨ, ਜੋ ਹਰ ਹਿਰਦੇ ਸਦਾ ਵਸਾਏ। ਜੈਸੇ ਤਨ ਦੀ ਪਕੜ ਖਤਮ ਹੁੰਦੀ ਹੈ, ਏਕ ਸ਼ਬਦ ਲਿਵ ਲਾਏ, ਮਨੁੱਖ ਸਿੱਧ ਹੋ ਜਾਂਦਾ ਹੈ, ਪ੍ਰਸਿੱਧ ਹੋ ਜਾਂਦਾ ਹੈ। ਇਹ ਅਸੀਂ ਜਦ ਕੁਝ ਕ੍ਰਿਸ਼ਮੇ ਦੇਖ ਲੈਂਦੇ ਹਾਂ ਸੂਖਸ਼ਮ ਸਰੀਰਾਂ ਦੇ, ਸਰੀਰ ਦੇ ਚ ਰਹਿੰਦਿਆਂ ਹੋਇਆ ਜੈਸੇ ਸੂਖਸ਼ਮ ਸਰੀਰ ਸੰਬੰਧ ਤੋੜ ਦਿੰਦਾ ਹੈ, ਸਿੱਧ ਹੋ ਜਾਂਦਾ ਹੈ, ਸਿੱਧ ਹੋ ਜਾਂਦਾ ਹੈ। ਸਰੀਰ ਦੀ ਹੁਣ ਪਕੜ ਨਹੀਂ, ਹੁਣ ਜਿੱਥੇ ਜਾਏ ਜਾ ਸਕਦਾ ਹੈ। ਮਹਿਰਮ ਮਹਿਲ ਨਾ ਕੋ ਅਟਕਾਵੇ, ਜਿਉਂ ਜਿਉਂ ਸੈਰ ਕਰੇ ਤਿਉ ਭਾਵੇ। ਭਗਤ ਰਵਿਦਾਸ ਕਹਿੰਦੇ ਨੇ, ਮੇਰਾ ਜੀ ਕਰਦਾ ਮੈਂ ਜਿੱਥੇ ਚਾਹਾਂ ਜਾਂਦਾ, ਸਭ ਮੇਰੇ ਮਹਿਰਮ ਨੇ। ਗ੍ਰਹਿ ਨਛੱਤਰਾਂ ਦੇ ਵਾਸੀ ਜੋ ਰੂਹਾਨੀ ਮੰਡਲ ਨੇ, ਉਹ ਵੀ ਮੇਰੇ ਮਹਿਰਮ ਨੇ। ਤੇ ਰੂਹਾਂ ਜਾ ਸਕਦੀਆਂ ਰੂਹਾਨੀ ਮੰਡਲਿਆਂ 'ਚ। ਜਦ ਸਾਇੰਟਿਸਟ ਐਸਾ ਕਹਿੰਦੇ ਨੇ ਚੰਦਰਮਾ ਤੇ ਕੋਈ ਨਹੀਂ, ਮੰਗਲ ਤੇ ਕੋਈ ਨਹੀਂ, ਸ਼ਨੀ ਤੇ ਕੋਈ ਨਹੀਂ, ਉੱਥੇ ਪਾਣੀ ਵੀ ਕੋਈ ਨਹੀਂ, ਉੱਥੇ ਆਕਸੀਜਨ ਵੀ ਕੋਈ ਨਹੀਂ, ਮਨੁੱਖ ਕਿਸ ਤਰ੍ਹਾਂ ਰਹਿ ਸਕਦਾ ਹੈ? ਤੇ ਉਹਨਾਂ ਨੂੰ ਕੌਣ ਦੱਸੇ ਉੱਥੇ ਸਰੀਰਧਾਰੀ ਨਹੀਂ ਨੇ, ਆਕਾਰਧਾਰੀ ਨਹੀਂ ਨੇ, ਉੱਥੇ ਨਿਰਾਕਾਰ ਰਹਿੰਦੇ ਨੇ। ਨਿਰਾਕਾਰ ਨੂੰ ਨਾ ਆਕਸੀਜਨ ਚਾਹੀਦਾ, ਨਾ ਪਾਣੀ ਚਾਹੀਦਾ, ਨਾ ਭੋਜਨ ਚਾਹੀਦਾ। ਉਹਨਾਂ ਦੇ ਕੋਲ ਆਨੰਦ ਹੈ, ਆਨੰਦ ਜੀਵਦੇ। ਉਹਨਾਂ ਦੇ ਕੋਲ ਮਹਾਰਸ ਹੈ, ਮਹਾਰਸ ਦੇ ਜੀਵਦੇ ਨੇ। ਕਿਉਂਕਿ ਇੱਥੇ ਤੱਕ ਸਾਇੰਸ ਦੀ ਅਜੇ ਪਹੁੰਚ ਨਹੀਂ ਹੈ, ਇਸ ਵਾਸਤੇ ਸਾਇੰਸ ਦੀ ਮਨੌਤ ਵੀ ਨਹੀਂ ਹੈ, ਉਹ ਮੰਨਦੇ ਵੀ ਨਹੀਂ। ਇਹ ਰੂਹਾਨੀ ਮੰਡਲ ਨੇ, ਇਹ ਰੂਹਾਨੀ ਮੰਡਲ ਨੇ। ਰੂਹ ਮੁਕਤ ਹੋ ਜਾਂਦੀ ਹੈ, ਸਰੀਰ ਦਾ ਬੰਧਨ ਖਤਮ ਹੋ ਗਿਆ, ਜਿੱਥੇ ਜਾਏ ਇਹ ਜਾ ਸਕਦੀ ਹੈ। ਸਰੀਰ ਦੀ ਆਪਣੀ ਅਵਧੀ ਹੈ, ਸਵਾਸ ਨੇ, ਤੋ ਬਾਹਰ ਵੀ ਜਾਏਗੀ, ਸਰੀਰ ਦੇ ਅੰਦਰ ਆ ਜਾਏਗੀ। ਇਹ ਜੀਵਨ ਮੁਕਤ ਹੈ, ਇਹ ਸਿੱਧ ਪੁਰਸ਼ ਹੈ।
ਇਹ ਗੁਪਤ ਵੀ ਹੋ ਸਕਦਾ ਹੈ, ਪ੍ਰਗਟ ਵੀ ਹੋ ਸਕਦਾ ਹੈ, ਸੂਖਸ਼ਮ ਵੀ ਹੋ ਸਕਦਾ ਹੈ, ਸਥੂਲ ਵੀ ਹੋ ਸਕਦਾ ਹੈ। ਲੱਖਾਂ ਕਰੋੜਾਂ ਮੀਲ ਦੀ ਦੂਰੀ ਦੇ ਛਿੰਨ ਦੇ ਜੋ ਹੈ ਜਾ ਸਕਦਾ ਹੈ, ਅਗਲੇ ਦੇ ਅੰਦਰ ਦੀ ਗੱਲ ਨੂੰ ਵੀ ਜੋ ਹੈ ਜਾਣ ਸਕਦਾ ਹੈ, ਗੁਪਤ ਦੀ ਗੁਪਤ ਗੱਲ ਨੂੰ ਵੀ ਉਹ ਜਾਣ ਸਕਦਾ ਹੈ, ਹਰ ਜਗ੍ਹਾ ਉਹ ਪ੍ਰਵੇਸ਼ ਕਰ ਸਕਦਾ ਹੈ। ਇਸ ਤਰ੍ਹਾਂ ਦੀਆਂ ਸਿੱਧੀਆਂ ਉਸ ਨੂੰ ਪ੍ਰਾਪਤ ਹੋ ਜਾਂਦੀਆਂ ਨੇ। ਕਿਉਂ? ਇਹ ਪ੍ਰਮਾਤਮਾ ਦਾ ਸੁਭਾਅ ਹੈ, ਪ੍ਰਮਾਤਮਾ ਸਿੱਧ ਹੈ, ਪ੍ਰਮਾਤਮਾ ਸ਼ਕਤੀ ਹੈ। ਤੇ ਜੇ ਪ੍ਰਮਾਤਮਾ ਚ ਲੀਨ ਹੋ ਗਿਆ, ਉਹ ਕਮਜ਼ੋਰ ਰਹਿ ਜਾਏਗਾ, ਉਹ ਮਹਾਸ਼ਕਤੀਸ਼ਾਲੀ ਹੋ ਜਾਏਗਾ। ਇਹ ਜਿਹੜੇ ਅੱਜ ਦੇ ਪੜ੍ਹੇ ਲਿਖੇ ਕਹਿੰਦੇ ਨਾ, ਉਹਨਾਂ ਨੂੰ ਸਮਝ ਤੇ ਇਤਨੀ ਹੈ ਨਹੀਂ, ਗੁਸਤਾਖੀ ਮਾਫ, ਕੋਈ ਮੱਕਾ ਨਹੀਂ ਘੁੰਮਿਆ, ਕੋਈ ਪੰਜਾ ਨਹੀਂ ਲੱਗਿਆ। ਇਹ ਸਿਰਫ ਉਹੀ ਲੋਕ ਕਹਿੰਦੇ ਨੇ ਜਿਹੜੇ ਅਜੇ ਅਧਿਆਤਮਕ ਬਲ ਦੇ ਨਾ ਗਿਆਤਾ ਨੇ ਤੇ ਨਾ ਸਮਝ ਹੈ। ਇਹ ਤੇ ਇੱਕ ਬਲ ਹੈ, ਇਹ ਤੇ ਇੱਕ ਸ਼ਕਤੀ ਹੈ। ਦਸ ਬੁਰੇ ਮਨੁੱਖ ਬੈਠੇ ਹੋਵਣ, ਬੁਰੀਆਂ ਲਹਿਰਾਂ ਛੋੜਦੇ ਨੇ, ਬੁਰੀਆਂ ਤਰੰਗਾਂ। ਉੱਥੇ ਇੱਕ ਨੇਕ ਮਨੁੱਖ ਵੀ ਆਣ ਕੇ ਬੈਠੇਗਾ, ਬੁਰਾਈ ਦੀਆਂ ਲਹਿਰਾਂ 'ਚ ਫਸ ਜਾਏਗਾ, ਫਸ ਜਾਏਗਾ। ਔਰ ਉੱਥੇ ਇੱਕ ਬੁਰਾ ਮਨੁੱਖ ਬੈਠਾ ਤੇ ਜਿਸ ਨੇ ਛੋਟੀ ਬੁਰਾਈ ਕਰਨੀ ਸੀ, ਬਹੁਤ ਵੱਡੀ ਬੁਰਾਈ ਕਰੇਗਾ। ਕਿਉਂ? ਬੁਰੇ ਮਨੁੱਖਾਂ ਦੀਆਂ ਲਹਿਰਾਂ ਵੀ ਉਸ ਨੂੰ ਮਦਦ ਦੇਣਗੀਆਂ, ਪ੍ਰੇਰਨਾ ਕਰਨਗੀਆਂ। ਅੱਜ ਤੱਕ ਦੇ ਮਹਾਂਪੁਰਸ਼ਾਂ ਦਾ ਇਹ ਅਨੁਭਵ ਹੈ, ਇੰਨਾ ਵੱਡਾ ਕੰਮ ਅਸੀਂ ਕਰਨਾ ਨਹੀਂ ਸੀ, ਹੋ ਗਿਆ, ਹੋ ਗਿਆ। ਜਦ ਬਹੁਤ ਵੱਡਾ ਬ੍ਰਹਮ ਭੋਜ ਵੀ ਹੋ ਗਿਆ, ਸਤਸੰਗ ਵੀ ਹੋ ਗਿਆ, ਤੇ ਸਾਰੇ ਲੋਕ ਧੰਨ ਕਬੀਰ ਧੰਨ ਕਬੀਰ ਕਹਿਣ ਲੱਗੇ, ਤੋ ਕਬੀਰ ਨੇ ਐਲਾਨੀਆ ਕਹਿ ਦਿੱਤਾ, ਨਾ ਹਮ ਕੀਆ, ਇਹ ਮੇਰੀ ਹਿੰਮਤ ਨਹੀਂ ਹੈ, ਇਹ ਮੇਰੀ ਸਮਰੱਥਾ ਹੀ ਨਹੀਂ ਹੈ, ਪਤਾ ਨਹੀਂ ਕੀ ਗੈਬੀ ਸ਼ਕਤੀ ਨੇ ਕਰ ਦਿੱਤਾ, ਇਹ ਉਸੇ ਦਾ ਕਰਿਸ਼ਮਾ ਹੈ। ਇੱਕ ਨਿੱਕਾ ਹੀ ਕੰਮ ਕਰਨਾ ਚਾਹੁੰਦਾ ਸੀ, ਇਤਨਾ ਵੱਡਾ ਕੰਮ ਹੋ ਗਿਆ। ਨੇਕ ਸ਼ਕਤੀਆਂ ਮਦਦ ਕਰਦੀਆਂ ਨੇ। ਅੰਦਰ ਬੁਰਾਈ ਚੱਲ ਰਹੀ ਹੈ, ਯਕੀਨ ਜਾਣੋ ਬੁਰੀ ਸ਼ਕਤੀਆਂ ਉਹਦੇ ਆਲੇ ਦੁਆਲੇ ਮੰਡਲਾਣਗੀਆਂ ਔਰ ਉਹਦੇ ਕੋਲ ਬਹੁਤ ਵੱਡੀ ਗਲਤੀ ਹੋ ਜਾਏਗੀ। ਨੇਕ ਕੰਮ ਕਰਨਾ ਚਾਹੁੰਦਾ ਹੈ ਤਾਂ ਨੇਕ ਲਹਿਰਾਂ ਉਹਦੇ ਆਲੇ ਦੁਆਲੇ ਮੰਡਲਾਣਗੀਆਂ। ਸੰਸਾਰ ਭਰਿਆ ਪਿਆ ਇਹਨਾਂ ਲਹਿਰਾਂ ਨਾਲ। ਹਰ ਮਨੁੱਖ ਆਪਣਾ ਔਰਾ ਛੱਡਦਾ, ਹਰ ਮਨੁੱਖ ਆਪਣੀ ਆਪ ਆਭਾ ਛੱਡਦਾ, ਉਹਦੀ ਲਪੇਟ ਵਿੱਚ ਆ ਜਾਏਗਾ ਅਗਰ ਨੇਕ ਹੈ, ਹਿਰਦੇ ਜੋ ਹੈ ਨੇਕੀ ਹੈ। ਇਹਨੂੰ ਜ਼ੌਕ ਇੰਜ ਕਹਿੰਦੇ ਨੇ, ਮੈਂ ਅਕੇਲਾ ਹੀ ਚਲਾ ਥਾ ਰਾਹੇ ਸ਼ੌਕ ਮੈਂ, ਲੋਗ ਸਾਥ ਆਤੇ ਗਏ ਔਰ ਕਾਰਵਾਂ ਬਣਤਾ ਗਿਆ। ਕਹਿੰਦਾ ਚੱਲਿਆ ਤੇ ਮੈਂ ਇਕੱਲਾ ਹੀ ਸੀ, ਪਰ ਅੱਜ ਇਤਨਾ ਵੱਡਾ ਕਾਫਲਾ ਹੋ ਗਿਆ ਮੇਰੇ ਪਿੱਛੇ। ਕਹਿੰਦਾ ਮੇਰੀ ਸਮਰੱਥਾ ਤੋਂ ਪਰੇ ਦੀ ਗੱਲ। ਸਾਰਿਆਂ ਦਾ ਧੰਨਵਾਦ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।